ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਦੋਸਤੋ, ਪਿੰਡ ਹੁਸਨਰ ਵਾਲਿਆਂ ਨੇ ਬਹੁਤ ਹੀ ਸੋਹਣਾ ਉਪਰਾਲਾ ਕੀਤਾ। ਇਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਇੱਕ ਬਹੁਤ ਸੋਹਣੀ ਤਸਵੀਰ ਗੁਰਪ੍ਰੀਤ ਸਿੰਘ ਪੇਂਟਰ ਕੋਲੋਂ ਬਣਵਾਈ ਹੈ ਤੇ ਉਹਦੇ 'ਤੇ ਮਹਾਰਾਜਾ ਰਣਜੀਤ ਸਿੰਘ ਦਾ ਸਾਰਾ ਜੀਵਨ ਕਾਲ ਉਹ ਦੱਸਿਆ ਹੋਇਆ ਹੈ। ਮਹਾਰਾਜਾ ਰਣਜੀਤ ਸਿੰਘ ਨੇ 19 ਸਾਲ ਦੀ ਉਮਰ ਵਿੱਚ ਲਾਹੌਰ ਦਾ ਕਿਲ੍ਹਾ ਜਿੱਤ ਕੇ 1799 ਈਸਵੀ ਵਿੱਚ ਸਿੱਖ ਰਾਜ ਦਾ ਪਹਿਲਾ ਮਹਾਰਾਜਾ ਬਣਿਆ। ਮਹਾਰਾਜਾ ਰਣਜੀਤ ਸਿੰਘ ਦੇ 40 ਸਾਲਾਂ ਦੇ ਰਾਜ ਵਿੱਚ ਅੰਗਰੇਜ਼ਾਂ ਨੇ ਇੱਕ ਵੀ ਜੰਗ ਆ ਜਿਹੜੀ ਪੰਜਾਬ ਨਾਲ ਨਹੀਂ ਲੜੀ, ਕਿਉਂਕਿ ਅੰਗਰੇਜ਼ਾਂ ਨੂੰ ਖਾਲਸਾ ਰਾਜ ਦਾ ਜਿਹੜਾ ਡਰ ਸੀ। ਪੰਜਾਬ ਦਾ ਨਾਨਕ ਸ਼ਾਹੀ ਸਿੱਕਾ ਇੰਗਲੈਂਡ ਦੇ 13 ਪੌਂਡਾਂ ਦੇ ਬਰਾਬਰ ਹੁੰਦਾ ਸੀ। 40 ਸਾਲਾਂ ਦੇ ਖਾਲਸਾ ਰਾਜ ਵਿੱਚ ਇੱਕ ਵੀ ਦੰਗਾ ਨਹੀਂ ਹੋਇਆ, ਇੱਕ ਵੀ ਬੰਦੇ ਨੂੰ ਫਾਂਸੀ ਦੀ ਸਜ਼ਾ ਜਿਹੜੀ ਉਹ ਨਹੀਂ ਹੋਈ ਸੀ। ਮਹਾਰਾਜਾ ਦੇ 40 ਸਾਲਾਂ ਦੇ ਰਾਜ ਵਿੱਚ ਇੱਕ ਵਾਰ ਵੀ ਬਗਾਵਤ ਜਿਹੜੀ ਨਹੀਂ ਹੋਈ। ਇਹ ਸਾਰੀਆਂ ਗੱਲਾਂ ਇਹਨਾਂ ਨੇ ਇਸ ਤਸਵੀਰ ਵਿੱਚ ਦੱਸੀਆਂ ਹੋਈਆਂ ਨੇ ਤੇ ਹੁਸਨਰ ਪਿੰਡ ਨੂੰ ਵਧਾਈ ਦਿੰਦੇ ਹਾਂ ਕਿ ਹੁਸਨਰ ਪਿੰਡ ਨੇ ਇਹ ਤਸਵੀਰ ਬਣਾ ਕੇ ਬਹੁਤ ਹੀ ਵਧੀਆ ਜਿਹੜਾ ਉਪਰਾਲਾ ਕੀਤਾ ਹੈ, ਤਾਂ ਕਿ ਖਾਲਸਾ ਰਾਜ ਬਾਰੇ, ਮਹਾਰਾਜਾ ਰਣਜੀਤ ਸਿੰਘ ਦੇ ਖਾਲਸਾ ਰਾਜ ਬਾਰੇ ਛੋਟੇ ਬੱਚਿਆਂ ਨੂੰ ਇਸ ਤਸਵੀਰ ਤੋਂ ਬਹੁਤ ਜਾਣਕਾਰੀ ਮਿਲਦੀ ਹੈ। ਸੋ ਸਾਰਿਆਂ ਨੂੰ, ਹੁਸਨਰ ਵਾਲਿਆਂ ਨੂੰ ਬਹੁਤ ਬਹੁਤ ਵਧਾਈ।